ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਅਮਰੀਕੀ ਟਰਾਂਸਪੋਰਟੇਸ਼ਨ ਸੈਕਟਰੀ ਦਾ ਵੱਡਾ ਬਿਆਨ, ਟਰੱਕ ਅੰਗਰੇਜ਼ੀ ਭਾਸ਼ਾ ਦੇ ਨਿਯਮਾਂ ਨੂੰ ਲੈ ਕੇ ਕੀਤੀ ਸਖਤੀ, ਲੱਖਾਂ ਦੀ ਸੰਘੀ ਫੰਡਿੰਗ ਵਿੱਚ ਕਟੌਤੀ ਦੀ ਦਿੱਤੀ ਧਮਕੀ। ਅਮਰੀਕਾ ਦੀ ਸਿਟੀਜ਼ਨਸ਼ਿਪ ਚਾਹੁੰਦੇ ਹੋ ਤਾਂ ਗੁਆਂਢੀਆਂ ਦੇ ਨਾਲ ਰੱਖਣੀ ਹੋਵੇਗੀ ਬਣਾ ਕੇ, ਟਰੰਪ ਸਰਕਾਰ ਨੇ 34 ਸਾਲ ਬਾਅਦ ਪੁਰਾਣਾ ਨਿਯਮ ਕੀਤਾ ਲਾਗੂ, ਇਮੀਗ੍ਰੇਸ਼ਨ ਵਾਲੇ ਆਂਢ ਗੁਆਂਢ ਤੋਂ ਕਰਨਗੇ ਪੁੱਛ ਪੜਤਾਲ। ਅਮਰੀਕਾ ਦੇ ਸਕੂਲ ਦੇ ਵਿੱਚ ਹੋਈ ਗੋਲੀਬਾਰੀ, 3 ਲੋਕਾਂ ਦੀ ਮੌਤ, 17 ਹੋਏ ਜ਼ਖਮੀ। ਹਮਲਾਵਰ ਨੇ ਖੁਦ ਨੂੰ ਵੀ ਬਾਅਦ 'ਚ ਮਾਰੀ ਗੋਲੀ, ਰਾਸ਼ਟਰਪਤੀ ਟਰੰਪ ਨੂੰ ਦਿੱਤੀ ਗਈ ਮਾਮਲੇ ਦੀ ਜਾਣਕਾਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਟਰਾਂਸਪੋਰਟੇਸ਼ਨ ਸੈਕਟਰੀ ਸੀਨ ਡਫੀ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਜੇਕਰ ਕੈਲੀਫੋਰਨੀਆ, ਵਾਸ਼ਿੰਗਟਨ ਅਤੇ ਨਿਊ ਮੈਕਸੀਕੋ ਟਰੱਕਰਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਨ ਵਿੱਚ ਅਸਫਲ ਰਹਿੰਦੇ ਨੇ ਤਾਂ ਉਹਨਾਂ ਨੂੰ ਸੰਘੀ ਫੰਡਿੰਗ ਦੇ ਵਿੱਚ ਲੱਖਾਂ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਡਫੀ ਨੇ ਕਿਹਾ ਕਿ ਤਿੰਨ ਰਾਜਾਂ ਦੇ ਕੋਲ ਸੰਘੀ ਅੰਗਰੇਜ਼ੀ ਭਾਸ਼ਾ ਮੁਹਾਰਤ ਜ਼ਰੂਰਤ ਦੀ ਪਾਲਣਾ ਕਰਨ ਦੇ ਲਈ 30 ਦਿਨ ਹਨ। ਇਸ ਮਹੀਨੇ ਦੇ ਸ਼ੁਰੂ ਵਿੱਚ ਫਲੋਰੀਡਾ ਵਿੱਚ ਹੋਏ ਇੱਕ ਘਾਤਕ ਹਾਦਸੇ ਦੀ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਰਾਜਾਂ ਨੇ ਗੈਰ ਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ, ਜਿਸ ਨੇ ਗੈਰ ਕਾਨੂੰਨੀ ਯੂ ਟਰਨ ਲਿਆ ਸੀ, ਉਸ ਦੇ ਸੰਬੰਧ ਵਿੱਚ ਮਹੱਤਵਪੂਰਨ ਅਸਫਲਤਾਵਾਂ ਕੀਤੀਆਂ ਨੇ। ਡਫੀ ਨੇ ਕਿਹਾ ਕਿ ਅਸੀਂ ਸਾਰੇ ਸੜਕ ਦੀ ਵਰਤੋਂ ਕਰਦੇ ਹਾਂ ਅਤੇ ਸਾਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਜੋ ਲੋਕ ਵੱਡੇ ਰਿਗ ਸੈਮੀ ਚਲਾ ਰਹੇ ਨੇ ਉਹ ਸੜਕ ਦੇ ਸੰਕੇਤਾਂ ਨੂੰ ਸਮਝ ਸਕਣ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸਿਖਲਾਈ ਦਿੱਤੀ ਗਈ ਹੈ।
We are not going to tolerate states that don't comply with the rules that come from this department. And so we are going to, first of all, we've identified several states that have not been in compliance. That would be Washington, California, and New Mexico. Those are the three states that have not complied with this rule, which, by the way, this driver in Florida had received a CDL in Washington, California, and was pulled over in July for speeding and no doubt couldn't speak the English language. And law enforcement in New Mexico did not take his rig out of service. So this one driver touched all three states. Based on our review, they are not complying with our rule. And so phase one for us, which I'm announcing today, is We are going to give these states 30 days to come into compliance with truck drivers speaking proficiently the English language, or we're going to look at federal funding that they receive under the Motor Carrier Safety Assistance Program. So I believe California is 20 million or 30 million? 30 million. Washington is 10 million, and New Mexico is 7 million. Correct. Jesse will confirm that in a second, but these are millions of dollars. By the way, this is phase one. There are other actions that we can take to make sure states comply. And hopefully in the next 30 days, we won't have to withhold any money from them. But if they don't come into compliance, we will start with withholding this money, and then we will take additional steps to guarantee compliance.
America the citizenship ਚਾਹੁੰਦੇ ਹੋ ਤਾਂ ਗੁਆਂਢੀਆਂ ਦੇ ਨਾਲ ਬਣਾ ਕੇ ਰੱਖਣੀ ਹੋਵੇਗੀ। ਜੀ ਹਾਂ, ਟਰੰਪ ਸਰਕਾਰ ਦੇ ਵੱਲੋਂ 34 ਸਾਲ ਪੁਰਾਣਾ ਨਿਯਮ ਮੁੜ ਤੋਂ ਲਾਗੂ ਕਰ ਦਿੱਤਾ ਗਿਆ ਹੈ, ਜਿਸ ਤਹਿਤ ਸਿਟੀਜ਼ਨਸ਼ਿਪ ਅਰਜ਼ੀਆਂ ਦੀ ਪ੍ਰੋਸੈਸਿੰਗ ਦੌਰਾਨ ਨਿੱਜੀ ਮਾਮਲਿਆਂ ਦੀ ਪੁਣਛਾਣ ਆਰੰਭ ਦਿੱਤੀ ਗਈ ਹੈ। ਦੂਜੇ ਸ਼ਬਦਾਂ ਦੇ ਵਿੱਚ ਕਹਿ ਲਈਏ ਤਾਂ ਗੁਆਂਢੀਆਂ ਦੇ ਨਾਲ ਤੁਹਾਡੀ ਅਣਬਣ ਯੂਐਸ ਸਿਟੀਜ਼ਨਸ਼ਿਪ ਦੇ ਰਾਹ ਦੇ ਵਿੱਚ ਅੜਿੱਕਾ ਬਣ ਸਕਦੀ ਹੈ। ਜੀ ਹਾਂ, ਇਮੀਗ੍ਰੇਸ਼ਨ ਅਫਸਰ ਸਿਰਫ ਗੁਆਂਢੀਆਂ ਤੋਂ ਹੀ ਸੰਬੰਧਿਤ ਪ੍ਰਵਾਸੀ ਦੇ ਕਿਰਦਾਰ ਬਾਰੇ ਪੁੱਛ ਪੜਤਾਲ ਨਹੀਂ ਕਰਨਗੇ, ਸਗੋਂ ਕੰਮ ਵਾਲੀਆਂ ਥਾਵਾਂ ਤੇ ਜਾ ਕੇ ਵੀ ਸਾਥੀ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰ ਸਕਦੇ ਨੇ। ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਿਯਮ ਹੋਰ ਵੀ ਸਖਤ ਕੀਤੇ ਜਾਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਨਾਗਰਿਕਤਾ ਅਰਜ਼ੀ ਦਾਖਲ ਕਰਨ ਵਾਲਿਆਂ ਨੂੰ ਗੁਆਂਢੀਆਂ, EMPLOYERS, ਸਾਥੀ ਮੁਲਾਜ਼ਮਾਂ ਅਤੇ ਕਾਰੋਬਾਰੀਆਂ ਸਾਥੀਆਂ ਤੋਂ ਸਿਫਾਰਸ਼ੀ ਪੱਤਰ ਲਿਖਵਾ ਕੇ ਲਿਆਉਣ ਦੇ ਹੁਕਮ ਦਿੱਤੇ ਜਾ ਸਕਦੇ ਨੇ। ਜਾਰਜ ਬੁਸ਼ ਸੀਨੀਅਰ ਦੇ ਰਾਸ਼ਟਰਪਤੀ ਹੁੰਦਿਆਂ ਨਿੱਜੀ ਮਾਮਲਿਆਂ ਬਾਰੇ ਪੁੱਛ ਪੜਤਾਲ ਬੰਦ ਕਰ ਦਿੱਤੀ ਗਈ ਸੀ, ਪਰ ਬੀਤੀ 22 ਅਗਸਤ ਨੂੰ ਟਰੰਪ ਸਰਕਾਰ ਨੇ ਚੁੱਪ ਚਪੀਤੇ ਇਹ ਨੀਤੀ ਲਾਗੂ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਦੱਸ ਦਈਏ, 1965 ਦੇ ਇਮੀਗ੍ਰੇਸ਼ਨ ਐਂਡ ਨੈਚੁਰਲਾਈਜੇਸ਼ਨ ਐਕਟ ਅਧੀਨ ਪੜਤਾਲ ਅਫਸਰ ਸੰਬੰਧਿਤ ਬਿਨੈਕਾਰਾਂ ਦੇ ਘਰ ਜਾਂਦੇ ਨੇ ਅਤੇ ਆਂਢ ਗੁਆਂਢ ਦੇ ਵਿੱਚ ਰਹਿਣ ਵਾਲਿਆਂ ਤੋਂ ਉਸ ਦੀਆਂ ਆਦਤਾਂ ਤੇ ਵਰਤਾਅ ਬਾਰੇ ਵੀ ਪੁੱਛਦੇ ਨੇ। 1991 ਵਿੱਚ ਇਹ ਨੀਤੀ ਬੰਦ ਕੀਤੇ ਜਾਣ ਦੇ ਮਗਰੋਂ FBI ਬਿਨੈਕਾਰਾਂ ਦੀਆਂ ਸਰਗਰਮੀਆਂ ਦੀ ਪੜਤਾਲ ਕਰਦੇ ਸਨ। ਅਮਰੀਕਾ ਦੇ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸੇਵਾਵਾਂ ਵਿਭਾਗ ਦੇ ਡਾਇਰੈਕਟਰ ਜੋਸਫ ਵੀ ਐਡਲੋ ਨੇ ਕਿਹਾ ਹੈ ਕਿ ਇਹ ਕਦਮ ਬੇਹੱਦ ਲਾਜ਼ਮੀ ਹੋ ਚੁੱਕਿਆ ਸੀ। ਨਿੱਜੀ ਜਾਣਕਾਰੀ ਦੀ ਪੜਤਾਲ ਕਰਦਿਆਂ ਯਕੀਨੀ ਬਣਾਇਆ ਜਾ ਸਕੇਗਾ ਕਿ ਬਿਨੈਕਾਰ ਚੰਗੇ ਕਿਰਦਾਰ ਵਾਲੇ ਹੋਣ, ਅਮਰੀਕਾ ਦੇ ਸੰਵਿਧਾਨਕ ਦਾ ਸਤਿਕਾਰ ਕਰਨ ਅਤੇ ਦੇਸ਼ ਦੇ ਵਿੱਚ ਅਮਨ ਕਾਨੂੰਨ ਵਾਸਤੇ ਕੋਈ ਖਤਰਾ ਪੈਦਾ ਨਾ ਕਰਦੇ ਹੋਣ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ ਬਿਨੈਕਾਰਾਂ ਨੂੰ ਪਹਿਲਾਂ ਹੀ ਕਈ ਸ਼ਰਤਾਂ ਦੀ ਪਾਲਣਾ ਕਰਨੀ ਪੈਂਦੀ ਹੈ, ਜਿਨ੍ਹਾਂ ਦੇ ਮੁਤਾਬਕ ਗ੍ਰੀਨ ਕਾਰਡ ਹੋਲਡਰ ਨੇ ਘੱਟੋ-ਘੱਟ 5 ਸਾਲ ਅਮਰੀਕਾ ਦੇ ਵਿੱਚ ਗੁਜ਼ਾਰੇ ਹੋਣ ਅਤੇ ਇਹਨਾਂ ਦੇ ਵਿੱਚੋਂ 2.5 ਸਾਲ ਦੀ ਲਗਾਤਾਰ ਮੌਜੂਦਗੀ ਲਾਜ਼ਮੀ ਹੈ।
ਦੱਸ ਦਈਏ, ਜਿਹੜੇ ਸੂਬਿਆਂ ਦੇ ਵਿੱਚ ਨਾਗਰਿਕਤਾ ਦੀ ਅਰਜ਼ੀ ਦਾਖਲ ਕੀਤੀ ਜਾ ਰਹੀ ਹੈ, ਉੱਥੇ 3 ਮਹੀਨੇ ਪੁਰਾਣੀ ਰਿਹਾਇਸ਼ ਹੋਣੀ ਲਾਜ਼ਮੀ ਹੈ, ਜਦਕਿ ਚੰਗਾ ਕਿਰਦਾਰ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ। ਪਿਛਲੇ 34 ਸਾਲਾਂ ਦੌਰਾਨ ਬਿਨੈਕਾਰ ਦੇ ਪਿਛੋਕੜ ਦੀ ਜਾਂਚ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਤੋਂ ਕਰਵਾਈ ਜਾ ਰਹੀ ਸੀ, ਪਰ ਹੁਣ ਗੁਆਂਢੀਆਂ ਦੇ ਬਿਆਨ ਵੀ ਦਰਜ ਕੀਤੇ ਜਾਣਗੇ ਅਤੇ ਸਥਾਈ ਮੁਲਜ਼ਮਾਂ ਦੀਆਂ ਹਾਂ ਪੱਖੀ ਟਿੱਪਣੀਆਂ ਵੀ ਜ਼ਰੂਰੀ ਹੋਣਗੀਆਂ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਸਰਕਾਰ ਸਾਫ਼ ਲਫ਼ਜ਼ਾਂ ਦੇ ਵਿੱਚ ਆਖ ਚੁੱਕੀ ਹੈ ਕਿ ਗ੍ਰੀਨ ਕਾਰਡ ਅਮਰੀਕਾ ਵਿੱਚ ਰਹਿਣ ਦਾ ਕਾਨੂੰਨੀ ਹੱਕ ਨਹੀਂ, ਸਗੋਂ ਮੁਲਕ ਵਿੱਚ ਰਹਿਣ ਦੀ ਇੱਕ ਸਹੂਲਤ ਹੈ। ਟਰੰਪ ਸਰਕਾਰ ਦੇ ਵੱਲੋਂ ਨਿੱਤ ਲਿਆਂਦੀਆਂ ਜਾ ਰਹੀਆਂ ਇਮੀਗ੍ਰੇਸ਼ਨ ਨੀਤੀਆਂ ਤੋਂ ਗ੍ਰੀਨ ਕਾਰਡ ਹੋਲਡਰ ਵੀ ਸੁਰੱਖਿਅਤ ਨਹੀਂ ਰਹੇ, ਜਦਕਿ ਸੋਸ਼ਲ ਮੀਡੀਆ ਖਾਤਿਆਂ ਦੀ ਪੁਨਛਾਣ ਵੀ ਡੂੰਘਾਈ ਦੇ ਨਾਲ ਕੀਤੀ ਜਾਣ ਲੱਗ ਪਈ ਹੈ। ਅਮਰੀਕਾ ਦੇ ਮਿਨੀਸੋਟਾ ਰਾਜ ਦੇ ਇੱਕ ਕੈਥੋਲਿਕ ਸਕੂਲ ਦੇ ਵਿੱਚ ਹੋਈ ਗੋਲੀਬਾਰੀ ਦੇ ਵਿੱਚ ਦੋ ਬੱਚਿਆਂ ਅਤੇ ਹਮਲਾਵਰ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਅਤੇ 14 ਬੱਚਿਆਂ ਸਮੇਤ 17 ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸਕੂਲ ਦੇ ਵਿੱਚ ਸਮੂਹਿਕ ਪ੍ਰਾਰਥਨਾ ਚੱਲ ਰਹੀ ਸੀ। ਪੁਲਿਸ ਨੇ ਮੀਡੀਆ ਨੂੰ ਦੱਸਿਆ ਕਿ ਹਮਲਾਵਰ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ, ਜਿਸ ਕਾਰਨ ਉਸ ਦੀ ਵੀ ਮੌਤ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਕੁਝ ਮੀਡੀਆ ਰਿਪੋਰਟਾਂ ਵਿੱਚ ਕਿਹਾ ਗਿਆ ਸੀ ਕਿ ਪੁਲਿਸ ਨੇ ਹਮਲਾਵਰ ਨੂੰ ਮਾਰ ਦਿੱਤਾ। ਮਾਰੇ ਗਏ ਦੋਵੇਂ ਬੱਚੇ 8 ਅਤੇ 10 ਸਾਲ ਦੇ ਦੱਸੇ ਜਾ ਰਹੇ ਨੇ। ਪੁਲਿਸ ਨੇ ਵੀ ਦੱਸਿਆ ਕਿ ਘਟਨਾ ਸਮੇਂ ਦੋਵੇਂ ਬੱਚੇ ਇੱਕ ਬੈਂਚ ਤੇ ਹੀ ਬੈਠੇ ਹੋਏ ਸੀ। ਹਮਲਾਵਰ ਦੇ ਕੋਲ ਤਿੰਨ ਹਥਿਆਰ ਸੀ ਤੇ ਇੱਕ ਰਾਈਫਲ, ਇੱਕ ਸ਼ਾਟਗਨ ਅਤੇ ਇੱਕ ਪਿਸਤੌਲ। ਦੱਸ ਦਈਏ, ਸਕੂਲ ਦੀਆਂ ਗਰਮੀਆਂ ਦੀਆਂ ਛੁੱਟੀਆਂ ਸਿਰਫ 2 ਦਿਨ ਪਹਿਲਾਂ ਸੋਮਵਾਰ ਨੂੰ ਖਤਮ ਹੋਈਆਂ ਸਨ। ਰਾਸ਼ਟਰਪਤੀ ਟਰੰਪ ਨੇ ਟਰੂਥ ਸੋਸ਼ਲ ਉੱਤੇ ਲਿਖਿਆ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ। FBI ਨੇ ਤੁਰੰਤ ਕਾਰਵਾਈ ਕੀਤੀ ਅਤੇ ਉਹ ਉੱਥੇ ਮੌਜੂਦ ਨੇ। ਵਾਈਟ ਹਾਊਸ ਸਥਿਤੀ ਦੀ ਨਿਗਰਾਨੀ ਕਰ ਰਿਹਾ ਹੈ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਕਿਹਾ ਹੈ ਕਿ ਉਹ ਮਾਮਲੇ ਦੀ ਨਿਗਰਾਨੀ ਕਰ ਰਹੀ ਹੈ ਅਤੇ ਹੋਰ ਏਜੰਸੀਆਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ। ਦੱਸ ਦਈਏ, ਲੋਕਾਂ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਗੱਲ ਕਹੀ ਜਾ ਰਹੀ ਹੈ ਤਾਂ ਜੋ ਪੁਲਿਸ ਅਤੇ ਐਮਰਜੈਂਸੀ ਟੀਮਾਂ ਜ਼ਖਮੀਆਂ ਦੀ ਆਸਾਨੀ ਦੇ ਨਾਲ ਮਦਦ ਕਰ ਸਕਣ। ਮਿਨੀਸੋਟਾ ਦੇ ਜਿਸ ਕੈਥੋਲਿਕ ਸਕੂਲ ਦੇ ਵਿੱਚ ਗੋਲੀਬਾਰੀ ਹੋਈ ਸੀ, ਉੱਥੇ ਪ੍ਰੀ ਸਕੂਲ ਤੋਂ ਲੈ ਕੇ 8ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਸਕੂਲ ਦੀ ਵੈਬਸਾਈਟ ਉੱਤੇ ਪੋਸਟ ਕੀਤੇ ਗਏ ਅੱਜ ਦੇ ਕੈਲੰਡਰ ਦੇ ਅਨੁਸਾਰ ਵਿਦਿਆਰਥੀਆਂ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ 8:30 ਵਜੇ ਪ੍ਰਾਰਥਨਾ ਸਭਾ ਦੇ ਵਿੱਚ ਸ਼ਾਮਲ ਹੋਣਾ ਸੀ। ਮੈਨੀਸੋਟਾ ਸੈਨੇਟਰ ਟੀਨਾ ਸਮਿਥ ਨੇ ਆਪਣੇ ਐਕਸ ਅਕਾਊਂਟ ਉੱਤੇ ਲਿਖਿਆ ਕਿ ਮੇਰੀ ਟੀਮ ਅਤੇ ਮੈਂ ਇਸ ਘਟਨਾ ਦੀ ਨਿਗਰਾਨੀ ਕਰ ਰਹੇ ਹਾਂ। ਮੈਂ ਪੁਲਿਸ ਦੀ ਉਹਨਾਂ ਦੀ ਤੇਜ਼ ਕਾਰਵਾਈ ਦੇ ਲਈ ਧੰਨਵਾਦੀ ਹਾਂ। ਇਹ ਸਕੂਲ ਦਾ ਪਹਿਲਾ ਹਫ਼ਤਾ ਹੈ, ਬੱਚਿਆਂ ਨੂੰ ਡਰ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਗਨ ਵਾਇਲੈਂਸ ਆਰਕਾਈਵ ਦੀ ਰਿਪੋਰਟ ਦੇ ਅਨੁਸਾਰ ਸਾਲ ਜੁਲਾਈ ਤੱਕ ਅਮਰੀਕਾ ਦੇ ਵਿੱਚ ਜਨਤਕ ਗੋਲੀਬਾਰੀ 'ਚ 262 ਲੋਕ ਮਾਰੇ ਗਏ ਨੇ।
GVA ਉਹਨਾਂ ਘਟਨਾਵਾਂ ਨੂੰ ਟਰੈਕ ਕਰਦਾ ਹੈ ਜਿੱਥੇ ਇੱਕੋ ਸਮੇਂ ਅਤੇ ਜਗ੍ਹਾ ਉੱਤੇ ਗੋਲੀਬਾਰੀ ਦੇ ਵਿੱਚ ਚਾਰ ਜਾਂ ਵੱਧ ਲੋਕ ਮਾਰੇ ਜਾਂਦੇ ਨੇ ਜਾਂ ਜ਼ਖਮੀ ਹੁੰਦੇ ਨੇ।